ਸਮੇਂ ਪਾਟੀ ਦਾ ਡਿਪਟੀ ਪ੍ਰਧਾਨ ਐਸੀ ਵੀ ਦਾ ਇਹ ਗੱਲਬਾਤ ਹੈ ਅੱਜ ਜੀ ਐਸਐਸ ਹੀ ਮੰਤਰੀ ਸਾਹਿਬ ਦੇ ਕਾਰਜ ਸਿੱਟ ਰਾਜਨ ਕਟੌੜ ਚੱਕਰੇ ਕਾਰਨ ਪ੍ਰੋਗਰਾਮ ਸੀਗਾ ਉੱਥੇ ਅਸੀਂ ਦੁਪਹਿਰ ਨੂੰ ਖਾਣਾ ਖਾ ਕੇ ਨਿਕਲੇ ਆਂ ਔਰ ਸਭ ਨੇ ਹਾਈਵੇ ਤੇ ਉੱਤੇ ਸਾਂਝਾ ਚੁੱਲਾ ਇੱਕ ਟੱਬਾ ਹੈ ਉੱਥੇ ਅਸੀਂ ਰੁਕਿਆ ਥੋੜੀ ਦੇਰ ਵਾਸਤੇ ਔਰ ਗੱਟੀ ਦੇ ਵਿੱਚ ਬੈਠੇ ਹੀ ਉੱਚ ਅਨੁਭਵ ਸਾਥੇ ਲੋਕ ਹੀ ਆਏ ਆ ਦੋ ਲੋਕ ਦੋ ਜਨੇ ਸੀ ਇੱਕ ਕੋ 77 ਸੀਗਾ ਔਰ ਇੱਕ ਕੋ ਪੈਪਸੀ ਰॉड ਲੋਈ ਦੀ ਉਹਰਾ ਉਹਨਾਂ ਨੇ ਕੁਛ ਨਹੀਂ ਪੁੱਛਿਆ ਕਿੰਦਾ ਬਾਹਰ ਨਿਕਲੋ ਬਾਹਰ ਨਿਕਲੋ ਔਰ ਉਹਨਾਂ ਨੇ ਹਮਲਾ ਕਰਤਾ ਸੀ ਦੀ ਪਛਾਣ ਹੈਗੀ ਮਾੜੀ ਮੋਟੀ ਨਹੀਂ ਕੋਈ ਉਹਨਾਂ ਨੇ ਉਹਨਾਂ ਨੇ ਜੀ ਮੋ ਬੰਨੇ ਹੋਏ ਸੀ ਕੀ ਅਤੋੜੀ ਕੋਈ ਪੁਰਾਣੀ ਰੰਜਿਸ਼ ਕਿਸ ਨੇ ਕਿਸ ਨਾਲ ਅੱਗੇ ਕਰੀ ਸੀ ਸਾਡੇ ਦੇ ਸਿਵਾਧਾਰ ਬੰਦੇ ਆ ਗਏ ਸੀ ਬਾਕੀ ਕੋਈ ਉਹਨਾਂ ਨੇ ਕੋਈ ਖੋਦ ਵੀ ਕਿ ਕੀਤੀ ਕੋਸ਼ਿਸ਼ ਜਾਂ ਕੁਛ ਖੌਣ ਖਾਂਦੇ ਕੋਈ ਲੋਕ ਕੁਛ ਨਹੀਂ ਕੀਤੀ ਬਸ ਹਮਲਾ ਕਰਤਾ ਜੀ ਉਹਨਾਂ ਨੇ ਇੱਕ ਜਿਹੜੀ ਸੀਸੀਡੀ ਫੋਟੋਸ ਤੋਂ ਵਾਇਰਲ ਹੋਈ ਆ ਸੀ ਇਹਦੇ ਸਬੰਧ ਵਿੱਚ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਇਹ ਹਰਜੀਤ ਸਿੰਘ ਹੈ ਜੋ ਕਿ ਆਮ ਪਾਰਟੀ ਦਾ ਇੱਕ ਨੇਤਾ ਆ ਅਸੀਂ ਕੱਲ ਇਸ ਸਬੰਧ ਵਿੱਚ ਹਸਪਤਾਲ ਗਏ ਸੀ ਉਹਦਾ ਉੱਥੇ ਇਲਾਜ ਚੱਲ ਰਿਹਾ ਤੇ ਐਮਐਲਆਰ ਨੇ ਕਟਵਾਲੀ ਹੈ ਤੇ ਉਹਦੇ ਹੁਣ ਅੱਜ ਅਸੀਂ ਕੱਲ ਉਹ ਆਪਣੇ ਬਿਆਨ ਉਹਨਾਂ ਸਾਨੂੰ ਨਹੀਂ ਦਿੱਤੇ ਅੱਜ ਉਹ ਸਾਨੂੰ ਬਿਆਨ ਦੇ ਰਹੇ ਨੇ ਅਸੀਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਉਹ ਬਣਦੀ ਕਾਰਵਾਈ ਕਰ ਰਹੇ ਆ ਤੇ ਅਸੀਂ ਜਲਦੀ ਹੀ ਜਿਹੜੇ ਦੋਸ਼ੀਆਂ ਨੂੰ ਟ੍ਰੇਸ ਕਰ ਲਵਾਂਗੇ ਇਹ ਜਿਹੜੀ ਪਹਿਲਾਂ ਸਾਨੂੰ ਇਸ ਸੰਬੰਧ ਵਿੱਚ ਕੋਈ ਵੀ ਹਰਜੀਤ ਸਿੰਘ ਨੇ ਇਨਟੀਮੀਸ਼ਨ ਨਹੀਂ ਸੀ ਦਿੱਤੀ ਪਰੰਤੂ ਹੁਣ ਸਾਨੂੰ ਨੇ ਦਿੱਤੀ ਆ ਤੇ ਜਿਹੜਾ ਮੇਰਾ ਆਈਓ ਆ ਉਹ ਤੇ ਬਿਆਨ ਲਿਖ ਰਿਹਾ ਜੋ ਬਿਆਨਾਂ ਦੇ ਆਧਾਰ ਤੇ ਜੋ ਕਾਨੂੰਨ ਅਨਸਾਰ ਕੰਮ ਦੀ ਕਰਵੇ ਕੀਤੀ